ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ, ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਜਦੋਂ ਗੱਲ ਚੱਲਦੀ ਆ ਦੁਆਬੇ ਦੀ ਧਰਤੀ ਦੀ, ਦੁਆਬੇ ਦੀ ਧਰਤੀ ਤੇ ਪੈਦਾ ਹੋਏ ਮਹਾਂਪੁਰਸ਼ਾਂ ਦੀ, ਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦਾ ਨਾਮ ਮੋਹਰਲੀ ਕਤਾਰ ਵਿੱਚ ਆਉਂਦਾ, ਜਿਨ੍ਹਾਂ ਸੰਤਾਂ ਨੇ ਜਿੱਥੇ ਸਿੱਖ ਸੰਗਤ ਨੂੰ ਸੱਚ ਦੇ ਰਾਹ ਤੇ ਤੋਰਿਆ, ਉੱਥੇ ਨਾਲ ਦੀ ਨਾਲ ਵੱਖ-ਵੱਖ ਪਿੰਡਾਂ ਕਸਬਿਆਂ ਦੇ ਵਿੱਚ ਸਕੂਲ ਖੋਲ੍ਹ ਕੇ ਸੰਗਤ ਨੂੰ, ਬੱਚਿਆਂ ਨੂੰ ਪੜ੍ਹਾਉਣ ਦਾ ਸੁਨੇਹਾ ਦਿੱਤਾ। ਜਦੋਂ ਉਹਨਾਂ ਦੀ ਬਰਸੀ ਆਉਂਦੀ ਆ ਨਾ ਜੂਨ ਮਹੀਨੇ ਤੇ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸਿੱਖ ਸੰਗਤਾਂ ਵੱਲੋਂ ਉਹਨਾਂ ਦੀ ਸਾਲਾਨਾ ਬਰਸੀ ਬੜੀ ਚੜ੍ਹਦੀ ਕਲਾ ਦੇ ਵਿੱਚ ਮਨਾਈ ਜਾਂਦੀ ਆ। ਇਸੇ ਤਰ੍ਹਾਂ ਹਰ ਸਾਲ Italy ਦੇ ਗੁਰਦੁਆਰਾ ਸਿੰਘ ਸਭਾ ਫਲੈਰੋ ਵਿਖੇ ਕਰਵਾਏ ਜਾਂਦੇ ਸਾਲਾਨਾ ਸਮਾਗਮਾਂ ਨੂੰ ਲੈ ਕੇ ਸਿੱਖ ਸੰਗਤਾਂ ਵਿੱਚ ਬੜਾ ਭਾਰੀ ਉਤਸ਼ਾਹ ਹੁੰਦਾ। ਸੋ ਅੱਜ ਗੁਰਦੁਆਰਾ ਸਿੰਘ ਸਭਾ ਫਲੈਰੋ ਬਰੇਸ਼ੀਆ ਦੀ ਸਮੁੱਚੀ ਪ੍ਰਬੰਧਕ ਕਮੇਟੀ ਸਾਡੇ ਨਾਲ ਮੌਜੂਦ ਆ। ਜੂਨ ਦਾ ਮਹੀਨਾ ਆ ਰਿਹਾ ਵਾ, ਤੋਂ ਆਪਾਂ ਸਾਰੀ ਸੰਗਤ ਦੇ ਨਾਲ ਗੱਲ ਕਰਦੇ ਆ ਕਿ ਖਾਲਸਾ ਜੀ, ਪ੍ਰੋਗਰਾਮ ਕਿਸ ਤਰ੍ਹਾਂ ਲੈ ਕੇ ਆ ਬਰੇਸ਼ੀਆ ਗੁਰਦੁਆਰਾ ਸਿੰਘ ਸਭਾ ਫਲੈਰੋ ਦੇ ਵਿੱਚ?
ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਤ ਬਾਬਾ ਪ੍ਰੇਮ ਸਿੰਘ ਯਾਦਗਾਰ ਕਮੇਟੀ ਬਰੇਸ਼ੀਆ ਅਤੇ ਗੁਰਦੁਆਰਾ ਸਿੰਘ ਸਭਾ ਫਲਾਰੋ ਦੀ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵਧੀਆ ਢੰਗ ਨਾਲ ਇਸ ਸਾਲ ਵੀ ਜਿਹੜੇ ਕਿ ਪ੍ਰਬੰਧ ਅਤੇ ਪ੍ਰੋਗਰਾਮ ਬੜੇ ਸੁਚੱਜੇ ਢੰਗ ਨਾਲ ਲਿਖੇ ਗਏ ਹਨ, ਜੋ ਕਿ ਛੇ ਜੂਨ, ਸੱਤ ਜੂਨ ਅਤੇ ਅੱਠ ਜੂਨ ਨੂੰ ਬੜੀ ਸ਼ਰਧਾ ਭਾਵਨਾ ਨਾਲ ਸੰਤ ਬਾਬਾ ਪ੍ਰੇਮ ਸਿੰਘ ਦੀ ਬਰਸੀ ਖੁੱਲ੍ਹੇ ਟੈਂਟ ਲਾ ਕੇ ਬਾਹਰ ਖੇਤਾਂ ਵਿੱਚ ਮਨਾਈ ਜਾ ਰਹੀ ਹੈ। ਸ਼ੁੱਕਰ, ਸ਼ਨੀ, ਐਤਵਾਰ ਨੂੰ ਇਹ ਸਮਾਗਮ ਕੀਤੇ ਜਾ ਰਹੇ ਹਨ, ਜਿਸ ਵਿੱਚ ਸ਼ਨੀਵਾਰ ਨੂੰ ਭਾਰੀ ਦੀਵਾਨ ਬਾਹਰ ਸਜਾਏ ਜਾਣਗੇ, ਐਤਵਾਰ ਦਿਨ ਦੇ ਦੀਵਾਨ ਜਿਹੜੇ ਉਹ ਪੰਡਾਲਾਂ ਦੇ ਵਿੱਚ ਸ- ਬਾਹਰ ਸਜਾਏ ਜਾਣਗੇ ਜੀ।
ਸੋ ਜੇ ਆਪਾਂ ਗੱਲ ਕਰਦੇ ਆ ਗੁਰਦੁਆਰਾ ਸਾਹਿਬ ਫਲੈਰੋ ਦੀ, ਤੇ ਸੰਗਤ ਬੜੀ ਵੱਡੀ ਤਾਦਾਦ ਦੇ ਵਿੱਚ ਆਉਂਦੀ ਆ। ਸਾਲਾਨਾ ਬਰਸੀ ਤੇ ਕਿੰਨਾ ਕੁ ਸੰਗਰਾਂ ਦਾ ਸੰਗਤਾਂ ਦਾ ਇਕੱਠ ਹੁੰਦਾ?
ਦੇਖੋ ਜੀ, ਅਸੀਂ ਹਰ ਸਾਲ ਜਦੋਂ ਟੈਂਟ ਲਾਉਂਦੇ ਆ ਤਕਰੀਬਨ ਪੱਚੀ ਹਜ਼ਾਰ ਤੋਂ ਉੱਪਰ ਉੱਪਰ ਦਾ ਇਕੱਠ ਹਰ ਸਾਲ ਹੁੰਦਾ, ਤੇ ਐਤਕੀ ਵੀ ਸਾਨੂੰ ਆਸ ਹੈ ਵੀ ਗੁਰੂ ਸਾਹਿਬ ਕਿਰਪਾ ਕਰਨਗੇ, ਵੱਡੀ ਪੱਧਰ ਤੇ ਅਸੀਂ ਹਰ ਸਾਲ ਦੀ ਤਰ੍ਹਾਂ ਬਾਹਰ ਖੇਤਾਂ ਦੇ ਵਿੱਚ ਟੈਂਟ ਲਾ ਕੇ ਇਸ ਵਾਰ ਵੀ ਅਸੀਂ ਜਿਹੜੀ ਸੰਤ ਬਾਬਾ ਪ੍ਰੇਮ ਸਿੰਘ ਦੀ ਸਾਲਾਨਾ ਬਰਸੀ ਬੜੀ ਸ਼ਰਧਾ ਭਾਵਨਾ ਨਾਲ ਮਨਾਈ ਜਾ ਰਹੀ ਆ, ਇਸ ਵਿੱਚ ਵੀ ਵੱਡਾ ਇਕੱਠ ਹੋਣ ਦੇ ਬਹੁਤ ਆਸਾਰ ਹਨ।
ਸੋ ਤਿੰਨ ਦਿਨ ਜਿੱਥੇ Gurbani ਕਥਾ ਕੀਰਤਨ ਵਿਚਾਰਾਂ ਦੇ ਪ੍ਰਵਾਹ ਚੱਲਦੇ ਨੇ, ਵੱਖ-ਵੱਖ ਜਥੇ ਆਉਂਦੇ ਨੇ। ਮੈਨੂੰ ਯਾਦ ਆ ਕਿ ਤੁਸੀਂ ਹਰ ਸਾਲ ਇੰਡੀਆ ਤੋਂ ਕੋਈ ਜਥਾ ਸੱਦਦੇ ਹੋ ਇਸ ਬਰਸੀ ਦੇ ਲਈ। ਐਤਕੀ ਕਿਹੜੇ-ਕਿਹੜੇ ਜਥੇ ਆ ਰਹੇ ਆ, ਥੋੜਾ ਜਿਹਾ ਸਾਨੂੰ ਵਿਸਤਾਰ ਸਹਿਤ ਦੱਸੋ।
ਐਤਕੀ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਰਾਗੀ ਜਥੇ ਪਹੁੰਚ ਰਹੇ ਹਨ ਅਤੇ ਹੋਰ ਵੀ ਆਪਣੇ ਕਥਾਵਾਚਕ ਜਿਹੜੇ ਕਿ ਪਹੁੰਚ ਰਹੇ ਹਨ, ਢਾਡੀ ਜਥੇ ਪਹੁੰਚ ਰਹੇ ਹਨ। ਸੋ ਸਮੁੱਚੀਆਂ ਸੰਗਤਾਂ ਨੂੰ ਇੱਥੇ ਬੇਨਤੀ ਆ ਵੀ ਵੱਧ ਚੜ੍ਹ ਕੇ ਪਹੁੰਚੋ, ਆਪਾਂ ਜਥਿਆਂ ਦਾ ਆਨੰਦ ਮਾਣੀਏ। ਨਾਲ ਹੀ ਯੂਕੇ ਦੀ ਧਰਤੀ ਤੋਂ ਦਿਨ ਸ਼ਨੀਚਰਵਾਰ ਬਾਰਾਂ ਵਜੇ ਦੁਪਹਿਰੇ ਅੰਮ੍ਰਿਤ ਸੰਚਾਰ ਲਈ ਪੰਜ ਪਿਆਰੇ ਜਿਹੜੇ ਆ ਯੂਕੇ ਦੀ ਧਰਤੀ ਇੰਗਲੈਂਡ ਤੋਂ ਉਚੇਚੇ ਤੌਰ ਤੇ ਸਾਡੇ ਕੋਲ ਪਹੁੰਚ ਰਹੇ ਨੇ। ਸੋ ਸਮੁੱਚੀਆਂ ਸੰਗਤਾਂ ਨੂੰ ਇੱਥੇ ਇਹ ਵੀ ਇਹੀ ਬੇਨਤੀ ਕਰਦੇ ਆ, ਜਿਨ੍ਹਾਂ ਨੇ ਅੰਮ੍ਰਿਤ ਛਕਣਾ ਵੱਧ ਚੜ੍ਹ ਕੇ ਪਹੁੰਚ ਕੇ ਸ਼ਨੀਵਾਰ ਬਾਰਾਂ ਵਜੇ ਦੇ ਕਰੀਬ ਗੁਰਦੁਆਰਾ ਸਾਹਿਬ ਪਹੁੰਚ ਜਾਓ। ਜਿਹੜੇ ਕਕਾਰ ਨੇ ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਤ ਬਾਬਾ ਪ੍ਰੇਮ ਸਿੰਘ ਜਿਹੜੀ ਅ, ਯਾਦਗਾਰ ਕਮੇਟੀ ਉਹਨਾਂ ਵੱਲੋਂ ਦਿੱਤੇ ਜਾਣਗੇ। ਸੋ ਸਮੁੱਚੀਆਂ ਸੰਗਤਾਂ ਨੂੰ ਬੇਨਤੀ ਆ, ਜਿਨ੍ਹਾਂ ਅੰਮ੍ਰਿਤ ਛਕਣਾ ਉਹ ਸ਼ਨੀਵਾਰ ਨੂੰ ਟਾਈਮ ਸਿਰ ਪਹੁੰਚ ਜਾਣ ਜੀ।
ਸੋ ਗੱਲ ਕੀਤੀ ਆ ਅੰਮ੍ਰਿਤ ਸੰਚਾਰ ਵੀ ਹੋਣਗੇ ਇਸ ਸਮਾਗਮ ਦੇ ਵਿੱਚ। ਜਦੋਂ ਆਪਣੀ ਦੂਜੀ ਪੀੜ੍ਹੀ, ਜਿਹੜੇ ਬੱਚੇ ਇੱਥੇ ਜੰਮੇ ਪਲੇ ਆ, ਉਹਨਾਂ ਨੂੰ ਆਪਣੀ ਪੰਜਾਬੀ ਬੋਲੀ ਦੇ ਨਾਲ ਜੋੜਨ ਲਈ ਵੀ ਕੋਈ ਉਪਰਾਲੇ ਕੀਤੇ ਜਾ ਰਹੇ ਆ, ਕੋਈ ਧਾਰਮਿਕ ਸੰਖਿਆ ਦੇ ਵੀ ਮੁਕਾਬਲੇ ਹੋ ਰਹੇ, ਇਸ ਤਰ੍ਹਾਂ ਦਾ ਵੀ ਕੋਈ ਪ੍ਰੋਗਰਾਮ ਉਲੀਕਿਆ ਗਿਆ?
ਜੀ, ਸ਼ਨੀਚਰਵਾਰ ਨੂੰ ਹੀ ਦੁਪਹਿਰੇ ਅਸੀਂ ਜਿਹੜੇ ਆ ਉਹ ਅ, Gurbani ਕੰਠ ਮੁਕਾਬਲੇ ਅਤੇ ਦਸਤਾਰ ਮੁਕਾਬਲੇ ਜਿਹੜੇ ਆ ਉਹ ਸੰਤ ਬਾਬਾ ਪ੍ਰੇਮ ਸਿੰਘ ਕਮੇਟੀ ਵੱਲੋਂ ਕਰਵਾਏ ਜਾ ਰਹੇ ਨੇ। ਜੋ ਵੀ ਬੱਚੇ ਜਿਹੜੇ ਇਸ ਅ, ਸਮਾਗਮਾਂ ਵਿੱਚ, ਇਸ ਕੰਪੀਟੀਸ਼ਨ 'ਚ ਭਾਗ ਲੈਣਗੇ, ਜਿਹੜੇ ਫਸਟ ਸੈਕਿੰਡ ਥਰਡ ਆਉਣਗੇ, ਉਹਨਾਂ ਨੂੰ ਉਚੇਚੇ ਤੌਰ ਤੇ ਇਨਾਮ ਵੀ ਦਿੱਤੇ ਜਾਣਗੇ, ਅ, ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਸਾਡੇ ਜਿਹੜੇ ਬੱਚੇ ਆ ਉਹ ਉਤਸ਼ਾਹ 'ਚ ਰਹਿਣ, ਇੱਦਾਂ Gurbani ਨਾਲ ਜੁੜਨ। Gurbani ਕੰਠ ਮੁਕਾਬਲੇ ਜਿਹੜੇ ਨੇ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਜਿਹੜੇ ਆ ਸੱਤ ਜੂਨ ਨੂੰ ਜਿਹੜੇ ਸ਼ਨੀਵਾਰ ਨੂੰ ਦੁਪਹਿਰੇ ਬਾਰਾਂ ਵਜੇ ਕਰਾਏ ਜਾਣਗੇ ਜੀ।
ਸੋ ਮੈਂ ਚਾਹਾਂਗਾ ਕਿ ਮੇਰੇ ਨਾਲ ਸੰਤ ਬਾਬਾ ਪ੍ਰੇਮ ਸਿੰਘ ਯਾਦਗਾਰ ਕਮੇਟੀ ਦੇ ਜਿਹੜੇ ਨਵੇਂ ਅਹੁਦੇਦਾਰ ਆ, ਉਹਨਾਂ ਨੇ ਇਸ ਸਾਲ ਹੀ ਸੇਵਾ ਸੰਭਾਲੀ ਆ ਤੇ ਉਹਨਾਂ ਦਾ ਵੀ ਵਿਊ ਲਿਆ ਜਾਵੇ। ਖਾਲਸਾ ਜੀ, ਜਿਹੜੇ ਆਪਾਂ ਅੰਮ੍ਰਿਤ ਸੰਚਾਰ ਦੀ ਗੱਲ ਚੱਲਦੀ ਆ, ਇੱਕ ਆਵਾਜ਼ ਵੀ ਆ, ਕਿਉਂਕਿ ਆਪਾਂ ਪ੍ਰਚਾਰ ਬਹੁਤ ਕਰ ਰਹੇ ਆ ਸਿੱਖੀ ਦਾ ਤੇ ਹਰ ਸੰਗਤ ਦੇ ਜ਼ੁਬਾਨ ਤੇ ਜਿਹੜੀ ਇੱਕ ਗੱਲ ਆ, ਅੱਗੇ ਵੀ ਅੰਮ੍ਰਿਤ ਸੰਚਾਰ ਹੁੰਦੇ ਸੀ ਜਾਂ ਪਹਿਲੀ ਵਾਰੀ ਉਲੀਕਿਆ ਗਿਆ?
ਇਹ ਜੀ ਜਦੋਂ ਦੇ ਅਸੀਂ ਕਹਿਣ ਸੰਤ- ਅਹ ਗੁਰੂ ਘਰ ਦੇ ਸੰਤ ਬਾਬਾ ਪ੍ਰੇਮ ਸਿੰਘ ਜੀ ਦੀ ਅਸੀਂ ਬਰਸੀ ਮਨਾਉਂਦੇ ਆ, ਇਹ ਉਦੋਂ ਤੋਂ ਹੀ ਕਹਿਣ ਦਾ ਮਤਲਬ ਵੀ ਇੰਗਲੈਂਡ ਦੀ ਧਰਤੀ ਤੋਂ ਪੰਜ ਪਿਆਰੇ ਮੰਗਾ ਕੇ ਸਪੈਸ਼ਲ ਅਸੀਂ ਕਹਿਣ ਦਾ ਅੰਮ੍ਰਿਤ ਸੰਚਾਰ ਕਰਾਉਂਦੇ ਆ।
ਸੋ ਕਿੰਨੇ ਕੇ ਪ੍ਰਾਣੀ ਆ ਜਿਹੜੇ ਹਰ ਸਾਲ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦੇ ਨੇ, ਕਿੰਨੇ ਕੇ ਪ੍ਰਾਣੀ ਜਿਹੜੇ ਗੁਰੂ ਸਾਹਿਬ ਦੇ ਜਹਾਜ਼ੇ ਚੜ੍ਹਦੇ ਨੇ?
ਹਰ ਸਾਲ ਜੀ ਸੌ ਦੇ ਲਾਗੇ, ਕੋਈ ਦੋ ਚਾਰ ਉੱਪਰ ਜਾਂ ਦੋ ਚਾਰ ਥੱਲੇ ਹੁੰਦੇ ਨੇ। ਤਕਰੀਬਨ ਸੌ ਦੇ ਲਾਗੇ ਪ੍ਰਾਣੀ ਜਿਹੜੇ ਨੇ ਹਰ ਸਾਲ ਅੰਮ੍ਰਿਤ ਸੰਚਾਰ ਦੇ ਵਿੱਚ ਭਾਗ ਲੈਂਦੇ ਨੇ ਜੀ, ਛਕਦੇ ਨੇ।
ਸੋ ਬਹੁਤ ਵਧੀਆ ਇਹਨਾਂ ਨੇ ਗੱਲ ਆਖੀ ਆ ਕਿ ਹਰ ਸਾਲ ਸੌ ਦੇ ਕਰੀਬ ਜਿਹੜੇ ਪ੍ਰਾਣੀ ਆ ਉਹ ਅੰਮ੍ਰਿਤ ਸੰਚਾਰ ਦਾ ਹਿੱਸਾ ਬਣਨਾ ਚਾਹੁੰਦੇ ਨੇ ਔਰ ਬਣਦੇ ਆਏ ਨੇ। ਸੋ ਮੈਂ ਨਾਲ ਮੇਰੇ ਸਿੰਘ ਸਾਹਿਬ ਖੜੇ ਆ, ਇਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਅਪੀਲ ਕਰ ਦਿਓ ਇੱਕ, ਕਿਉਂਕਿ ਜਿਹੜੀ ਅਪੀਲ ਆ ਨਾ ਉਹ ਹਮੇਸ਼ਾ ਸੰਗਤ ਤੇ ਅਸਰ ਕਰਦੀ ਆ। ਸੋ ਅੰਮ੍ਰਿਤ ਸੰਚਾਰ ਹੋ ਰਿਹਾ, ਉਹਦੀ ਇੱਕ ਅਪੀਲ ਜਿਹੜੀ ਆ ਉਹ ਜ਼ਰੂਰ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਫਲੈਰੋ ਦੀ ਪ੍ਰਬੰਧਕ ਕਮੇਟੀ ਔਰ ਸੰਤ ਬਾਬਾ ਪ੍ਰੇਮ ਸਿੰਘ ਯਾਦਗਾਰ ਕਮੇਟੀ ਵੱਲੋਂ ਸਮੂਹ ਸਿੱਖ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਸ਼ਨੀਵਾਰ ਦੁਪਹਿਰੇ ਬਾਰਾਂ ਵਜੇ ਅੰਮ੍ਰਿਤ ਸੰਚਾਰ ਹੋ ਰਿਹਾ ਹੈ, ਵੱਧ ਚੜ੍ਹ ਕੇ ਸੰਗਤਾਂ ਪਹੁੰਚ ਕੇ ਅੰਮ੍ਰਿਤ ਦੇ ਅੰਮ੍ਰਿਤ ਅ, ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਜੋ ਕਕਾਰ ਨੇ ਉਹ ਗੁਰੂ ਘਰ ਤੋਂ ਸੇਵਾ ਮੁਕਤ ਕੀਤੇ ਜਾਣਗੇ। ਸੰਗਤਾਂ ਦੇ ਚਰਨਾਂ ਵਿੱਚ ਫੇਰ ਬੇਨਤੀ ਕੀਤੀ ਜਾਂਦੀ ਹੈ, ਵੱਧ ਚੜ੍ਹ ਕੇ ਅੰਮ੍ਰਿਤ ਛਕੋ, ਗੁਰੂ ਵਾਲੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਆਪਾਂ ਗੱਲ ਕਰਦੇ ਹਾਂ ਗੁਰਦੁਆਰਾ ਸਾਹਿਬ ਦੀ ਤੇ ਸੰਗਤ ਪੂਰੇ ਯੂਰਪ ਤੋਂ ਆਉਂਦੀ ਆ ਤੇ ਬਰਸੀ ਦੇ ਉੱਤੇ ਬੜੇ ਵੱਡੇ ਇਕੱਠ ਵੀ ਹੁੰਦੇ ਨੇ। ਖਾਲਸਾ ਜੀ, ਤੁਸੀਂ ਲੰਗਰਾਂ ਦੇ ਪ੍ਰਬੰਧ ਦੱਸਤੇ, ਤੁਸੀਂ ਅੰਮ੍ਰਿਤ ਸੰਚਾਰ ਦੇ ਬਾਰੇ ਦੱਸਤਾ, ਇੱਕ ਗੱਲ ਇਹ ਵੀ ਦੱਸੋ ਕਿ ਜਿਹੜੀ ਸੰਗਤ ਯੂਰਪ ਦੇ ਦੂਜੇ ਦੇਸ਼ਾਂ ਚੋਂ ਆਊਗੀ, ਉਹਨਾਂ ਦੇ ਰਹਿਣ ਬਸੇਰੇ ਲਈ, ਠਹਿਰਾਓ ਦੇ ਲਈ ਵੀ ਕੋਈ ਪ੍ਰਬੰਧ ਕੀਤੇ ਗਏ ਨੇ?
ਹਾਂਜੀ, ਉਹਦੇ ਵਿੱਚ ਵੀ ਸਪੈਸ਼ਲ ਤੌਰ ਤੇ ਜਿਹੜਾ ਵੀ ਸਾਡੇ ਨਾਲ ਕਨੈਕਟ ਕਰਕੇ ਪਹਿਲਾਂ ਸਾਨੂੰ ਫੋਨ ਕਰਨਗੇ, ਉਹਨਾਂ ਵਾਸਤੇ ਵੀ ਸਪੈਸ਼ਲ, ਜਿਹੜੇ ਸਾਡੇ ਕੋਲ ਸਪੈਸ਼ਲ ਆਣਗੇ ਉਹਨਾਂ ਨੂੰ ਵੀ ਕਹਿਣ ਦਾ ਮਤਲਬ ਵੀ ਰਾਤ ਨੂੰ ਠਹਿਰਨ ਦਾ ਪੂਰਾ ਬੰਦੋਬਸਤ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਗੁਰਦੁਆਰਾ ਸਾਹਿਬ ਤੇ ਸੰਤ ਬਾਬਾ ਪ੍ਰੇਮ ਸਿੰਘ ਯਾਦਗਾਰੀ ਕਮੇਟੀ ਦੇ ਅਹੁਦੇਦਾਰ। ਸੋ ਪ੍ਰਬੰਧਕਾਂ ਦੇ ਨਾਲ ਹੀ ਸਮਾਗਮ ਹੁੰਦੇ ਨੇ, ਪ੍ਰਬੰਧਕਾਂ ਨੂੰ ਹੀ ਜਿਹੜੇ ਪ੍ਰਬੰਧ ਆ ਉਹ ਚਲਾਉਣੇ ਪੈਂਦੇ ਨੇ। ਸੋ ਹੋਰ ਵੀ ਵੀਰ ਸਾਡੇ ਨਾਲ ਜੁੜੇ ਆ, ਅਸੀਂ ਚਾਹਾਂਗੇ ਕਿ ਬਰਸੀ ਦਾ ਜਿਹੜਾ ਸਮਾਗਮ ਆ ਸਭ ਦੇ ਸਹਿਯੋਗ ਦੇ ਨਾਲ ਹੁੰਦਾ। ਤੇ ਭਾਈ ਸਾਹਿਬ, ਸੰਗਤ ਨੂੰ ਕੋਈ ਛੋਟਾ ਜਿਹਾ ਸੁਨੇਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਿੰਘ ਸਭਾ ਫਲੈਰੋ ਪ੍ਰਬੰਧਕ ਕਮੇਟੀ, ਸੰਤ ਬਾਬਾ ਪ੍ਰੇਮ ਸਿੰਘ ਯਾਦਗਾਰ ਕਮੇਟੀ ਦੇ ਸਮੂਹ ਸੰਗਤ ਵੱਲੋਂ ਪੂਰੇ ਯੂਰਪ ਭਰ ਦੇ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਬਹੁਤ ਤਗੜਾ ਪ੍ਰੋਗਰਾਮ ਹੈ, ਸਾਰੇ ਹਿੱਸਾ ਪਾਓ, ਬਹੁਤ ਆਨੰਦ ਮਾਣੋ ਜੀ। ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਸੀ। ਟੈਂਟ ਲਾ ਰਹੇ ਆ ਬਾਹਰ, ਟੈਂਟ ਦੇ ਵਿੱਚ ਦੋ ਦਿਨ ਟੈਂਟ 'ਚ ਪ੍ਰੋਗਰਾਮ ਚੱਲੇਗਾ। ਪਹਿਲੇ ਦਿਨ ਗੁਰਦੁਆਰਾ ਸਾਹਿਬ ਦੇ ਅੰਦਰ ਪ੍ਰੋਗਰਾਮ ਚੱਲਿਆ ਜੀ। ਲੰਗਰ ਸੇਵਾ ਸਭ ਵੱਧ ਤੋਂ ਵੱਧ ਉਪਲਬਧ ਹੋਣਗੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੇਰੇ ਮਨ 'ਚ ਇੱਕ ਸਵਾਲ ਆਇਆ ਟੈਂਟ ਤੋਂ ਕਿੱਥੋਂ ਆਉਂਦੀ ਹੈ ਕਿ ਗੁਰਦੁਆਰਾ ਸਾਹਿਬ ਦੀ ਬੜੀ ਅਲੀਸ਼ਾਨ ਬਿਲਡਿੰਗ ਆ ਜਿਹੜੀ ਉਹ ਉਸਾਰੀ ਆ। ਜਦੋਂ ਆਪਾਂ ਗੱਲ ਕਰਦੇ ਕਿ ਗੁਰਦੁਆਰਾ ਸਭ ਤੋਂ ਮਹਿੰਗਾ ਬਜਟ ਆ, ਜਦੋਂ ਆਪਾਂ ਹਿਸਾਬ ਕਿਤਾਬ ਵੱਲ ਨੂੰ ਜਾਂਦੇ ਆ, ਸਭ ਤੋਂ ਅਲੀਸ਼ਾਨ ਗੁਰਦੁਆਰਾ ਬਣਿਆ ਸਿੰਘ ਸਭਾ ਫਲੈਰੋ ਬਰੇਸ਼ੀਆ ਦੀ ਧਰਤੀ ਤੇ। ਇਹ ਟੈਂਟ ਵਾਲਾ ਕਿੱਥੋਂ ਜ਼ਿਹਨ ਚ ਆਉਂਦਾ ਵੀ ਆਪਾਂ ਗੁਰਦੁਆਰਾ ਸਾਹਿਬ ਦੀ ਇਮਾਰਤ ਤੋਂ ਬਾਹਰ ਜਾ ਕੇ ਸਮਾਗਮ ਕਰੀਏ? ਇਹਦੇ ਪਿੱਛੇ ਕੀ ਰਾਜ਼ ਆ?
ਇਹ ਜੀ ਸਾਡਾ ਗੁਰੂ ਘਰ ਤੇ ਬਹੁਤ ਕਹਿਣ ਦਾ ਮਤਲਬ ਹੈ ਵੱਡਾ ਬਣਾਇਆ ਹੀ ਆਹੀ ਸਾਰੀ ਸੰਗਤ ਨੇ, ਕਹਿਣ ਦਾ ਮਤਲਬ ਵੀ ਜਿੰਨੀ ਵੀ ਕਮੇਟੀ ਆ, ਸੰਤ ਬਾਬਾ ਪ੍ਰੇਮ ਸਿੰਘ ਜੀ ਨਾਲ ਗੁਰੂ ਘਰ ਦੀ ਕਮੇਟੀ, ਇਹਨਾਂ ਨੇ ਆਹੀ ਬਣਾਇਆ ਬਹੁਤ ਵੱਡਾ, ਪਰ ਇਹ ਛੋਟਾ ਪਾਇਆ ਗਿਆ। ਹੁਣ ਵੀ ਜਿਹੜੀ ਜਿੰਨੀ ਸੰਗਤ ਆ ਰਹੀ ਹੈ ਗੁਰੂ ਘਰ ਦੇ ਵਿੱਚ, ਉਹ ਕਹਿਣ ਦਾ ਸੰਤ ਬਾਬਾ ਪ੍ਰੇਮ ਸਿੰਘ ਦੇ ਕਹਿਣ ਦਾ ਮਤਲਬ ਪ੍ਰੋਗਰਾਮ ਦੇ ਵਿੱਚ ਸੰਗਤ ਪੂਰੀ ਨਹੀਂ ਆ ਸਕਦੀ।